ਪੰਗੇ ਖਾਸੇ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਲੋ ਜੀ, ਅੱਜ ਥਾਰ ਰੌਕਸ ਦੀ ਟੈਸਟ ਡਰਾਈਵ ਕਰੀ ਹੈ। ਸੋ ਆਪਣੇ ਚਾਚਾ ਜੀ ਮੇਰੇ ਹਰਿਆਣੇ ਤੋਂ ਤੇ ਭੂਆ ਜੀ ਐ ਸਾਡੇ। ਜਦੋਂ ਲਾਡੂਏ ਤੋਂ ਜਾਂਦੇ ਆਪਾਂ, ਕਿਹੜਾ ਰੋਡ ਆ ਉਹ?
ਲਾਡਵਾ।
ਲਾਡਵੇ ਤੋਂ ਇੰਦਰੀ ਰੋਡ, ਹਾਂਜੀ, ਉੱਥੇ ਧੁਮਸਾ ਧੁਮਸੀ ਪਿੰਡ ਹੈ ਜੀ। ਤੇ ਗੱਡੀ ਲਈ ਹੈ ਥਾਰ ਰੌਕਸ, ਅੱਜ ਚਲਾਉਣ ਦਾ ਸਬੱਬ ਮਿਲਿਆ ਤੇ ਅੱਜ ਪਹਿਲਾਂ ਤਾਂ ਗੇੜਾ ਲੈ ਕੇ ਆਏ, ਫਿਰ ਤੁਹਾਡੇ ਨਾਲ ਬਲੌਗ ਸਾਂਝਾ ਕਰਿਆ। ਬੜੀ ਸ਼ਾਨਦਾਰ ਗੱਡੀ ਹੈ।
ਬਹੁਤ।
ਆ ਚੀਜ਼ਾਂ ਅਲੈਕਸਾ ਨਾਲ ਸਾਰੇ ਕੰਮ ਕਰਦੀਆਂ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕਿੰਨੇ ਕੁ ਚ ਪੈਗੀ ਟੌਪ ਇਹ? ਆਜੋ ਨਾਲੇ ਬਾਹਰ ਆਪਾਂ ਗੱਲਾਂ ਬਾਤਾਂ ਕਰਦੇ ਆਂ। ਇਹਦੀ ਚਾਬੀ ਚੁਬੀ ਫੜੋ ਪਹਿਲਾਂ। ਆਹ ਹੋਰ ਤਾਂ ਨਹੀਂ ਕੁਝ ਲਾਉਣਾ? ਹੈਂਡ ਬ੍ਰੇਕ ਲੱਗ ਗਿਆ ਤੇ?
ਸਾਰਾ ਕੁਝ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕਾਲੇ ਰੰਗ ਚ ਲਈ ਆ, ਬਸ ਸੰਭਾਲ ਮਾਰਦੀ ਆ, ਹੋਰ ਕੁਝ ਨਹੀਂ।
ਸੰਭਾਲ ਨੂੰ ਕੀ ਆ?
ਹਨਾ?
ਸ਼ੌਂਕ ਕਾਲੇ ਦਾ ਹੀ ਆ।
ਸ਼ੌਂਕ ਤਾਂ ਕਾਲੇ ਦਾ। ਆ ਸ਼ੀਸ਼ੇ ਤੇ ਨਾ ਇਹਨਾਂ ਦੇ ਵੀ ਇੱਥੇ ਖੜੀ ਖੜੀ ਤੇ ਆ ਦੇਖੋ ਇੱਥੇ ਵੱਜਿਆ ਹਨਾ ਕੁਝ। ਮੈਂ ਇਹਨੂੰ ਦੱਸਿਆ, ਮੈਂ ਸਾਡੇ ਵਾਲੀ ਦੇ ਵੀ ਹੋ ਗਿਆ, ਦੋਹਾਂ ਦੇ ਹੀ ਹੋ ਗਿਆ, ਆਪਣੇ ਬਲੈਰੋ ਦੇ ਤਾਂ ਹੋ ਹੀ ਗਿਆ, ਸਕੋਰਪੀਓ ਦੇ ਵੀ ਹੋ ਗਿਆ ਕੰਮ। HR 75 911 tractor ਵਾਲਾ ਨਹੀਂ ਚੱਲਿਆ। ਅੱਛਾ, ਟਾਇਰ ਟੂਰ ਬਦਲਾਤੇ ਇਹਦੇ?
ਕੰਪਨੀ।
ਕੰਪਨੀ ਵਾਲੇ ਕਿ ਚੇਂਜ ਕਰਵਾਤੇ?
ਕੰਪਨੀ ਆ।
ਅੱਛਾ, ਕੰਪਨੀ ਦੇ ਹੀ ਆ। ਸਾਲੇ ਬਹੁਤ ਚੌੜੇ ਹੋਣੇ ਟਾਇਰ ਇਹਦੇ, ਕੰਪਨੀ ਦੇ ਹੀ ਹੈ ਨਾ?
ਹਾਂ।
ਨਾਲੇ ਉਹ ਵੀ MRF top ਦੀ ਹੈ।
MRF top, tyre ਵੀ ਟੌਪ ਦਾ।
ਟਾਇਰ ਵੀ ਟੌਪ ਦੀ। ਅੱਛਾ।
ਹਾਂ।
ਇਹ
ਆਪਾਂ ਹੁਣ ਸਨੋ ਚ ਗਏ ਤੇ।
ਹਾਂ, ਹਾਂ, ਹਾਂ।
ਦਿੱਕਤ ਨਹੀਂ ਆਈ ਕੁਛ ਵੀ।
ਅੱਛਾ, ਜਾ ਕੇ ਆਏ ਤੇ?
ਘੁੰਮਿਆ।
ਅੱਛਾ, ਘੁੰਮਿਆ, ਕੱਢਿਆ ਥਾਰ ਦਾ ਗੇੜਾ। ਕਿੰਨੀ ਕੁ ਐਵਰੇਜ ਊਵਰੇਜ ਕੱਢਦੀ ਐ? ਐਵਰੇਜ ਦਾ ਚੱਕਰ ਬੜਾ ਪੈਂਦਾ ਇਹਦਾ।
ਐਵਰੇਜ ਆਪਣੇ ਪਾ ਵਿਦਆਊਟ ਸਰਵਿਸ ਆ ਹਜੇ 12 13, 12 13।
12 13 ਦੀ। ਇਹ ਜੇ ਸਰਵਿਸ ਹੀ 12 13 ਦੀ ਐਵਰੇਜ ਦੇ ਰਹੀ ਆ, ਆਟੋਮੈਟਿਕ ਹੈ।
ਸਰਵਿਸ ਕੁਛ ਨਹੀਂ। ਆਟੋਮੈਟਿਕ।
ਹਾਂ, ਹਾਂ। ਆ ਕੀ ਆ ਗਈ ਇਹਦੇ?
ਕੈਮਰੇ।
ਇਹ ਕਿਹੜਾ ਕੈਮਰਾ ਇਹ?
ਆ ਸਾਈਡ ਵਾਲਾ 3।
ਅੱਛਾ, ਅੱਛਾ, ਉਹ ਜਦੋਂ ਆਪਾਂ ਬੈਕ ਦਾ ਗੇਅਰ ਪਾਉਣਾ ਵੀ ਹਾਂ, ਪੂਰਾ ਐਨ ਉੱਪਰੋਂ ਵੀ ਦਿਖਾਉਂਦੀ ਹੈ ਗੱਡੀ ਨੂੰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਮੰਨ ਗਿਆ ਉਹੀ ਗੱਲਾਂ ਮੈਂ ਤੁਹਾਨੂੰ। ਸੋਹਣੀ ਗੱਡੀ ਹੈ ਬਈ, ਬੜੀ ਘੈਂਟ ਗੱਡੀ ਹੈ, ਸ਼ਾਨਦਾਰ ਪੂਰੀ। ਆਜੋ ਫਿਰ ਹੁਣ ਤੁਹਾਨੂੰ 36 30 ਦਿਖਾਈਏ ਆਪਾਂ। ਇਹ ਇੱਕ ਸਾਈਡ ਵਧਾਈਆਂ ਦੇਣ ਵੀ ਆਉਂਦਾ, ਇੱਕ ਸਾਈਡ ਤੇ ਲੈ ਕੇ ਵੀ ਜਾਂਦਾ ਹੁੰਦਾ। ਆਜੋ। ਮੈਨੂੰ ਕਹਿੰਦਾ ਦੱਸਿਆ ਨਹੀਂ, ਮੈਂ ਦੱਸਿਆ ਕਿਸੇ ਨੂੰ। ਸਾਡਾ ਆਹੀ ਚੱਕਰ ਪਈ ਜਾਂਦਾ ਟਰੈਕਟਰ ਦਾ, ਕਹਿੰਦਾ ਵੀ ਤੂੰ ਮੈਨੂੰ ਫੋਨ ਨਹੀਂ ਕਰਿਆ। ਮੈਂ ਫੋਨ ਕਰਦਾ ਤਾਂ ਕਰਦਾ ਕਿਹਨੂੰ? ਚੱਕਰ ਇਹ ਹੁਣ ਕਸੂਤਾ ਪੈ ਗਿਆ ਤਾਂ ਵੀ ਨਾ ਤਾਂ ਦੱਸ ਹੀ ਸਕਦੇ ਤੇ ਜਮਾ ਹੀ ਨਹੀਂ। ਮੈਂ ਕਹਿੰਦਾ ਕਿਸੇ ਆਂਢੀ ਗੁਆਂਢੀ ਨੂੰ ਵੀ ਨਹੀਂ ਤਾਂ ਪਤਾ ਟਰੈਕਟਰ ਦਾ। ਨਹੀਂ ਵੈਸੇ ਵੀ ਜੇ ਮੈਂ ਤੁਹਾਨੂੰ ਦੱਸਾਂ, ਅਸੀਂ ਕੋਈ ਮੋਟਰਸਾਈਕਲ ਜਾਂ ਕੋਈ ਗੱਡੀ ਗੁੱਡੀ ਦਾ ਜੇ 100 ਕੋਈ ਪਲਾਨ ਬਣਦਾ ਵੀ ਆਪਣੇ ਕੀ ਹੁੰਦਾ ਪਿੰਡਾਂ 'ਚ ਨਾ ਰੌਲਾ ਪਾ ਦਿੰਦੇ ਆ ਫੁੱਲ, ਪਹਿਲਾਂ ਹੀ ਦੱਸ ਦਿੰਦੇ ਆ ਵੀ ਯਾਰ ਉਹ ਆਉਣੀ ਹੈ ਚੀਜ਼। ਹੁਣ ਜਿਵੇਂ ਕੰਬਾਈਨ ਦਾ ਪਤਾ ਹੈ, ਪਤਾ ਵੀ ਹਾਂ ਆਉਣੀ ਹੈ, ਇਹਦਾ ਤਾਂ ਕੋਈ ਪ੍ਰੋਗਰਾਮ ਹੀ ਨਹੀਂ ਬਣਿਆ।
ਮੈਨੂੰ ਹਰਿਆਣੇ ਪਤਾ ਲੱਗ ਗਿਆ ਤਾ।
ਨਹੀਂ, ਜਮਾ ਵੀਡੀਓ ਦੇਖ ਲਈ ਹੋਣੀ ਬਸ, ਉਹ ਨਹੀਂ ਮੈਂ।
ਵੀਡੀਓ ਮੈਂ ਤੈਨੂੰ ਆਂਦੇ ਕੀ ਕਿਹਾ, ਮੈਂ ਕਿਹਾ ਲੈ ਲਿਆ ਟਰੈਕਟਰ।
ਹਾਂ, ਬਿਲਕੁਲ, ਬਿਲਕੁਲ।
ਮੈਂ ਹੋਰ ਤਾਂ ਨਹੀਂ ਕੋਈ ਗੱਲ ਕਰੀ।
ਕੱਲ ਇਹਦੇ ਲਵਾ ਕੇ ਲਿਆਂਦਾ, ਇੱਕ ਤਾਂ ਮੂਹਰੇ ਗੋਤ ਲਿਖਾ ਕੇ ਲਿਆਂਦਾ, ਆਹ ਲਾਈਟ ਵਾਲਾ, ਇਹਦੇ ਵਿੱਚ ਲਾਈਟ ਬਲਦੀ ਹੈ, ਬੜੀ ਸੋਹਣੀ ਇਹ ਚਿੱਟੀ ਲਾਈਟ ਬਲਦੀ ਹੈ। ਮਤਲਬ ਇੱਕ ਆਹ ਜਿਹੜੀਆਂ DLR ਜੀਆਂ ਆਹ ਹੋ ਜਾਣਗੀਆਂ ਤੇ ਆਹ ਹੋ ਜਾਣਗੀਆਂ। ਤੇ ਬਾਕੀ ਉਹ ਸਾਈਡ ਪਰ ਇਹਦੇ ਦੂਜੀ ਚੈਨਲ ਵਾਲੀ ਲਿਖਾਈ ਆ ਬ੍ਰਾਂਡਿੰਗ ਜੀ। ਸੀਟ ਦਾ ਕੰਫਰਟੇਬਲ ਹੈ ਇਹਦਾ।
ਸੀਟ ਕੰਫਰਟੇਬਲ ਆ।
ਜੋ ਹੈ ਇਹ ਤਾਂ ਅੱਗੇ ਕਰੀ ਵੀ ਆ, ਪਿੱਛੇ ਹਟਾ ਲਾ ਪੂਰੀ, ਦੇਖੀ ਆਉਂਦਾ ਨਜ਼ਾਰਾ ਪੂਰਾ। ਸੀਟ ਪੱਖੋਂ ਤਾਂ ਇੰਨੀ ਕੁ ਜ਼ਿਆਦਾ ਆਰਾਮਦਾਰੀ ਹੈ, ਬਸ ਸਿਰਫ ਕਵਰ ਪਾਉਣਾ ਪਤਲਾ ਜਿਹਾ ਇਹਦੇ ਉੱਪਰ ਵੀ, ਬਸ ਸੀਟ ਖਰਾਬ ਨਾ ਹੋਵੇ। ਬਸ ਹੋਰ ਨਹੀਂ ਕੋਈ ਵੀ। ਹਾਂ, ਉਹ ਨਾ ਜਿਵੇਂ ਉਧਰ ਗੱਦੀ ਮਾੜੀ ਮੋਟੀ ਹਲਕੀ ਜਿਹੀ ਪਾਉਣੀ ਪੈਂਦੀ ਹੈ ਨਾ, ਜਾਂ ਬੈਠਣ ਦਾ ਬਣਾਉਣਾ ਪੈਂਦਾ ਜੁਗਾੜਮੈਂਟ। ਕੱਲ ਰੇਸ ਹਲਕੀ ਜਿਹੀ ਕਰਵਾਈ ਇਹਦੀ, ਉਹ ਵੀ ਉਹਨਾਂ ਨੇ ਦੇਖ ਮਾਰ ਕੇ ਸੈਲਫ।
ਇਹਦੇ ਹਲੇ ਅੱਜ ਮੈਂ ਵੇਟ ਲੱਗਿਆ ਤਾਂ ਪਾਉਣ, ਤੇ ਵੇਟ ਦੇ ਨਾ ਨੀਚੇ ਤੋਂ ਵੱਜਣੇ ਆ ਸੁਰਾਖ। ਆਹ ਵਾਲੇ ਦੋ ਜਿਹੜੇ ਨਟਾਂ ਦਾ ਫਰਕ ਹੈ ਇਹਨਾਂ ਦਾ, ਨਟਾਂ ਦਾ ਇਹਨਾਂ ਦੇ। ਇਹ ਹੁਣ ਚੁੱਲ੍ਹਾ ਚੇਂਜ ਆ ਗਿਆ, ਪਤਾ ਨਹੀਂ 17 ਦੇ ਜਾਂ ਕੁਝ ਨਟ ਪੈਣਗੇ, ਫਿਰ ਉਹ ਦੋ ਵੇਟਾਂ ਦੇ ਵਿੱਚ ਵੀ ਸਕਰੂ ਨਿਕਲਣੇ ਆ, ਤਾਂ ਕਰਕੇ ਹਲੇ ਵੇਟ ਨਹੀਂ ਪਾਏ ਇਹਦੇ, ਕਿਉਂਕਿ ਮੈਂ ਪਾਏ ਵੇ ਤੇ ਟੱਪਦੇ ਤੇ ਹਲੇ। ਦੇਖ ਮਾਰ ਇਸ ਮੜ ਜੀ। ਹੈ ਨਾ, ਨਾਲ ਦਾ ਇਹਦਾ, ਨਾਲ ਦਾ ਇਹ। ਹਲੇ ਨਹੀਂ, ਹਲੇ ਤਾਂ ਚੱਲ ਚੱਲ ਕੇ ਬਣਨੀ ਗੱਲ ਇਹਦੀ। ਮੈਂ ਆ ਲਿਆਂਦਾ, ਮਿਸਤਰੀਆਂ ਦੇ ਫੋਨ ਆਉਂਦੇ ਆ, ਕੋਈ ਕਹਿੰਦਾ ਕੇਮ ਬਦਲ ਕੇ ਦਊਂਗਾ ਕੁਛ, ਮੈਂ ਕੁਛ ਨਹੀਂ ਕਰਾਉਣਾ।
ਕੁਛ ਨਹੀਂ ਕਰਾਉਣਾ।
ਜੇ ਮੈਂ ਕੇਮ ਇਹ ਬਦਲਾਉਣੀ ਸੀ ਫਿਰ ਮੈਂ ਬੜਾ ਲੈ ਲੈਂਦਾ, ਫਿਰ ਮੈਂ ਛੋਟਾ ਕਾਹਤੇ ਲਿਆ?
ਉਹ ਤਾਂ ਹੈ ਹੀ।
ਮੈਂ ਫਿਰ ਮੈਂ ਵੱਡਾ ਲੈ ਲੈਂਦਾ ਟਰੈਕਟਰ। ਮੈਂ ਇਹ ਤਾਂ ਸਿੰਪਲ ਰੱਖਣਾ ਆਇਓ, ਦੇਖਣਾ ਜੋ ਕਿ ਵੀ ਕਿਆ ਕਹਿੰਦਾ।
ਦੱਬਦਾ ਨਹੀਂ।
ਦਬੂਗਾ ਤਾਂ ਨਹੀਂ?
ਮੇਰੀ ਹਾਰੇ ਚ ਦੱਬ ਦੂ।
ਉਹ ਉੱਥੇ ਤਾਂ ਦਬੂਗਾ।
ਫਰਕ ਪੈ ਗਿਆ।
ਨਾ ਤੋਰਾ ਸੋਹਣਾ ਹੈ।
ਜੋ ਮਰਜ਼ੀ ਕਰ ਲੈ ਜੌਨ ਡੀਅਰ।
ਉਹ ਨਹੀਂ ਨਹੀਂ ਨਹੀਂ, ਤੂੰ ਜੌਨ ਡੀਅਰ ਨਾਲ ਨਾ ਤੂੰ ਲੈ ਲੈ ਲੈ। ਆ ਦੇ ਖਾ ਜਾਂਦਾ ਹੈ, ਖਾ ਇਹ। ਇਹਨੂੰ ਜਿੰਨੀ ਮਰਜ਼ੀ ਮੋਡੀਫਿਕੇਸ਼ਨ ਦੇ ਕੇ ਪਾਵਰ ਦੇ ਲੈ, ਜਿੱਡੀ ਮਰਜ਼ੀ ਪਾਵਰ ਕਰ ਲੈ ਇਹਦੀ।
ਜੌਨ ਡੀਅਰ ਚ ਕਰ ਲਓ।
ਨਹੀਂ, ਹਾਲੈਂਡ ਹਾਲੈਂਡ ਹੈ, ਮੰਨ ਜਾ।
John Deere, John Deere.
Holland Holland. ਇੱਧਰ ਖੜਾ ਬਈ ਸਾਡੇ ਚੋਬਰ ਅਰਜਨ, ਅਰਜਨ ਹੈ, ਮੈਂ ਤੈਨੂੰ ਇਹ ਵੀ ਦੱਸ ਦਿੰਦਾ। ਇਹ ਆਪਣੀ ਜਗ੍ਹਾ ਠੀਕ ਹੈ, ਜਿੰਨਾ ਤੇਲ ਖਰਚਾ ਇਹ ਘੱਟ ਖਾਊਗਾ ਉਨਾ ਦੱਸਦਾ। ਆਹ 65 HP ਚ ਖੜਾ ਟਰੈਕਟਰ ਇਹ। 65 HP ਚ ਅਸੀਂ ਹਰ ਤਰ੍ਹਾਂ ਦੇ ਟਰੈਕਟਰ ਚਲਾਉਂਦੇ ਰਹਿੰਦੇ ਆ, ਪਰ ਜਾਣੀ ਜਿੰਨੇ ਸੈਟੀਸਫਾਈ ਅਸੀਂ ਇਹ ਤੋਂ ਹੈ ਇੰਨਾ ਇਹ 56 20 ਜਾਂ ਹੋਰ ਆਪਾਂ 54 5 ਤੁਸੀਂ ਚਲਾਏ ਰਹੇ ਆ, ਪਰ ਜਾਣੀ ਸਾਨੂੰ ਇਹਦਾ ਹੁਣ ਹਿਸਾਬ ਜਿਹਾ ਪੂਰਾ ਆ ਗਿਆ ਇਹਦਾ। ਚਲਾਉਣੇ ਹੀ ਅਸੀਂ ਤੂੜੀ ਵਾਲੀ ਪਰ ਵੀ ਮੈਂ 54 5 ਚਲਾ ਕੇ ਦੇਖਿਆ, 56 ਵੀ ਮਾਮੇ ਵਾਲਾ ਵੀ ਚਲਾਇਆ। ਉਹ ਕਹਿਣ ਨੂੰ ਬੇਸ਼ੱਕ ਜਾਨ ਚ ਕੈੜੇ ਹੋਣਗੇ, ਪਰ ਇਹ ਆਪਣੀ ਪਾਵਰ ਚ ਨਾ ਤਾਂ ਟਰਾਲੀ ਨੂੰ ਦੱਬਦਾ, ਨਾਲੇ ਭੜਾਂਗਾ ਵੀ ਪੂਰਾ ਕਰਦਾ।
ਯਾਰ CRD ਹੋ ਗਿਆ ਨਾ। ਇਹਦੇ ਨਾਲ CRD ਆਪਾਂ ਕਿਆ ਕੰਪੇਅਰ ਕਰਦੇ ਆ CRD ਨਾਲ?
ਆਪਾਂ ਦੋ ਤਿੰਨ ਪੱਖਾਂ ਤੋਂ ਦੇਖੀਏ ਨਾ, ਇੱਕ ਕੀਮਤ ਵੀ ਦੇਖੀਏ ਜੇ ਆਪਾਂ।
ਯਾਰ ਕੀਮਤ ਕਿਆ ਫਿਰ, CRD CRD ਨੇ।
CRD 54 5 ਕਿੰਨੇ ਦਾ ਹੈ?
ਹਾਂ, ਫਿਰ ਕਿੰਨੇ ਦਾ?
ਕਿੰਨੇ ਦਾ ਦੇਖੋ ਫਿਰ ਤੁਸੀਂ।
ਹਾਂ, 16 ਲੱਖ ਦਾ ਬਸ।
54 5।
ਹਾਂ।
ਫਿਰ ਇਹ 3 ਤੋਂ 4 ਲੱਖ ਰੁਪਏ, 3 ਲੱਖ ਰੁਪਏ ਸਸਤਾ ਉਹਦੇ ਨਾਲੋਂ।
ਬ੍ਰਾਂਡ ਵੀ ਤਾਂ ਕੋਈ ਚੀਜ਼ ਆ।
ਉਹ ਵਿਕਣ ਲੱਗੇ ਤਿੰਨ ਦਾ ਥੋੜੀ ਫਰਕ ਪਾ ਦੂ। ਨਹੀਂ ਨਹੀਂ, ਫਿਰ ਇਹਨੂੰ ਅਸੈਸਰੀ ਵੀ ਸਾਰੀ ਐਡ ਹੋਣਾ ਹੈ, ਉਹ ਵੀ ਦੇਖ ਫਿਰ।
ਫਿਰ ਬ੍ਰਾਂਡ ਘਾਟਾ ਨਾ। ਹਾਂ।
ਤੂੰ ਐਦਾਂ ਕਰ, ਗੂਗਲ ਕਰ ਲੈ ਵੀ ਪੂਰੇ ਵਰਲਡ ਦਾ ਨੰਬਰ 1 ਬ੍ਰਾਂਡ ਕਿਹੜਾ, ਤੈਨੂੰ ਆਪੇ ਗੂਗਲ ਨੇ ਦੱਸ ਦੇਣਾ। ਤੂੰ ਗੂਗਲ ਕਰ, ਹੁਣੇ ਕਰ। ਨਹੀਂ ਤੂੰ ਉਹ ਕਰ ਤੂੰ।
ਯਕੀਨ ਮੰਨਦੇ ਨਹੀਂ ਅਸੀਂ, ਗੂਗਲ ਪਾ ਮੰਨਣਾ।
ਸਿਰਫ ਮਹਿੰਦਰਾ ਆਉਂਦੀ ਆ, ਮਹਿੰਦਰਾ ਪੂਰੇ ਵਰਲਡ ਦੀ ਨੰਬਰ 1 ਕੰਪਨੀ ਆ ਇਹ ਸਭ ਤੋਂ ਵੱਧ।
ਆਪਾਂ ਮਹਿੰਦਰਾ ਨੂੰ
ਮਹਿੰਦਰਾ ਦਾ, ਮਹਿੰਦਰਾ ਤੋਂ।
ਫਿਰ ਤੇਰੇ ਕੋਲ ਥਾਰ ਵੀ ਆ, ਹੁਣ ਤੂੰ ਥਾਰ ਲੈ ਕੇ ਬੇਈਮਾਨ ਹੋਈ ਜਾਂਦਾ, ਤੂੰ ਦੇਖ ਲੈ।
ਥਾਰ ਮਹਿੰਦਰਾ ਹੈ। ਉਹ ਫਿਰ ਗੱਡੀਆਂ ਜਾ ਕੇ ਨਾ ਮਹਿੰਦਰਾ।
ਮਹਿੰਦਰਾ ਦਾ ਪ੍ਰੋਡਕਟ ਚਲਾ ਕੇ ਤੂੰ ਦੇਖ ਲੈ ਮਹਿੰਦਰਾ ਦੀ ਬਦਨਾਮੀ। ਆਓ ਚੱਲੀਏ ਉਧਰ ਨੂੰ।
ਹਾਂ ਚਲੋ, ਆਪਾਂ ਹੁਣ ਕਰ ਨਹੀਂ ਸਕਦੇ ਨਾ ਹੁਣ ਆਪਣਾ ਕਹਿਣਾ ਅੱਗੇ ਸਾਹਮਣੇ ਲਿਖਿਆ ਹੋਇਆ ਥਾਰ ਤੇ ਮਹਿੰਦਰਾ।
ਆ ਜਾ। ਹੁਣ ਦਾ ਨਾ ਨਾ ਨਾ, ਹੁਣ ਤੁਹਾਨੂੰ ਤਾਂ ਐਂ ਪਤਾ ਵੀ ਕਿੰਨੀ ਬੁਕਿੰਗ ਪਰ ਮਿਲੀ ਹੈ ਗੱਡੀ।
ਮਿਲੀ ਨਹੀਂ ਰਹੀ, ਬਲੈਕ ਮਾ ਮਿਲੀ ਹੈ।
ਬਲੈਕ ਚ ਮਿਲ ਰਹੀ ਆ, ਉਹ ਵੀ ਬਲੈਕ ਕਲਰ ਦੀ, ਬਲੈਕ ਕਲਰ। ਅੱਜ ਉਧਰ ਚੱਲਦੇ ਆ ਪਰਲੇ ਘਰ। ਲਓ ਜੀ ਬੰਦਿਆਂ ਨੂੰ ਇੱਧਰ। ਇਹ ਸਾਡੀ ਸੋਨੀ ਮਾਨ, ਸਾਡੀ ਭਾਰਤ ਦੀ, ਸਾਡੀ ਪੰਜਾਬ ਦੀ, ਸੌਰੀ। ਅੱਜ ਆਪ ਜੂੜਾ ਤਾਂ ਵਿੱਕੀ ਮਾਨ ਕੱਢੇ ਉੱਪਰ ਨੂੰ ਕੀ
ਮੁੱਖ ਮੰਤਰੀ ਭਜਾ ਤਾ ਇਹਨੇ।
ਮੁੱਖ ਮੰਤਰੀ ਇਹਨੇ
ਮੁੱਖ ਮੰਤਰੀ ਗੱਲ ਮਾੜੀ ਮਾੜੀ ਕਰੀ ਆ ਸੋਨੀ ਮਾਨ ਨੇ।
ਆਏ ਨਾ ਕਰਾ ਕਰ ਯਾਰ ਸੋਨੀ ਮਾਨ।
ਨਹੀਂ, ਮੈਂ ਨਹੀਂ ਕੁਛ ਨਹੀਂ ਕਿਹਾ।
ਇਹ ਸੋਨੀ ਮਾਨ ਆ ਟਿੰਪਾ ਚ ਕੀ ਮਗਜੋੜੀ ਮਰੀ ਜਾਂਦਾ।
ਸਾਰਾ ਕੁਝ ਉਹਦਾ ਲੁੱਟ ਗਏ।
ਹੋਰ ਸੁਣਾ, ਠੀਕ ਹੈ?
ਕੀ ਹਾਲ ਆ?
ਬਾਪ ਰੈਡੀ ਆ ਫਿਰ ਤਾਂ ਪੈ ਗਿਆ ਥ੍ਰੈਸ਼ਰ।
ਨਾ ਸੁੱਟ ਚਲਾਤਾ, ਹੋਰ ਕਿਆ।
ਨਾ ਨਾ, ਵਧੀਆ ਚੜਾਈਆਂ ਚਾਚਾ ਫਿਰ
ਆਣੇ ਹਰਿਆਣੇ ਵਾਲੇ ਦੇ ਕਾਟ ਦੇਗੇ, ਫਾੜ ਦੇਗੇ।
ਥੋੜੀ ਹੋਈ ਹੋਈ ਆ ਗਰਮ
ਫਾੜ ਦੇਂਗੇ। ਹਾਂ ਬਿਲਕੁਲ ਬਿਲਕੁਲ। ਲਓ ਜੀ, ਥ੍ਰੈਸ਼ਰ ਪੈ ਗਏ, ਮਸ਼ੀਨਾਂ ਰੈਡੀ ਆ ਤਕਰੀਬਨ। ਦੇਖਦੇ ਆ ਅੱਜ ਜੇ ਪਰਮਿਸ਼ਨ ਹੋਈ ਤਾਂ ਲੀਵਰ ਲਾ ਕੇ ਪੁੱਛ। ਉਹ ਲੀਵਰ ਲਾਉਣਾ ਅੱਜ? ਹੈਲੋ ਮਾਂ, ਲੀਵਰ ਲਾਉਣਾ ਅੱਜ?
ਪਾਈ ਆ ਸਾਰੀ।
ਲੀਵਰ ਲਾਉਣਾ ਅੱਜ ਮਾੜਾ ਮੋਟਾ
ਲੱਗ ਜੂਗਾ ਦੋਵਾਂ ਦਾ।
ਲਾਉਂਗੇ ਅੱਜ ਇੱਕ ਦਾ, ਦੋਹਾਂ ਦਾ ਲਾਉਣਾ।
ਹੂੰ।
ਜਾਂ ਤਾਊ ਦਾ ਨੰਬਰ ਮਾ ਦਵਾ ਦੇ ਯਾਰ,
ਹੂੰ
ਤਾਂ ਉਹਦਾ ਮੈਂ ਕਿਉਂ ਦੇਵਾਂ?
ਤਾਊ ਦਾ ਨੰਬਰ ਦਵਾ ਦੇ ਯਾਰ।
ਲਓ ਭਾਈ, ਅੱਜ ਇਹਦੇ ਵੀ ਚੋਬਰ ਦੀ ਕਸਤੀ ਛਤਰੀ ਇਹਦੀ ਲਵਾਈ ਆ, ਕੱਪੜਾ ਲੈ ਕੇ ਲਿਆਂਦਾ ਜੀ ਨਿਊ ਦਸ਼ਮੇਸ਼ ਐਗਰੋ ਵਰਕਸ। ਇਹਦੇ ਲਵਾਇਆ ਜੀ ਕੱਪੜਾ ਅੱਜ ਤੇ ਬਣ ਗਿਆ ਨਵਾਂ ਟਰੈਕਟਰ ਪੂਰਾ। ਇਹ ਵੀ ਹਜੇ ਉੱਪਰ ਨਹੀਂ ਫਿਰ ਚੱਕਣੀ ਇਹ ਉੱਪਰ ਤਾਂ।
ਮੈਂ ਕਰਤੀ ਲੋਟ ਪਰ ਚੱਕਣੀ ਮੂਹਰੇ ਚੱਕਤੀ ਇੱਕ ਇੰਚ।
ਅੱਛਾ,
ਬਸ ਬਹੁਤ ਹੈ, ਮੈਂ ਕਾਹਨੂੰ
ਇੱਥੇ ਲਾਈ ਨਹੀਂ ਇੱਧਰ।
ਨਾ ਫਿਰ ਰਹਿਣ ਤਾਂ ਮੈਂ ਫਿਰ ਜਾ ਜਿਵੇਂ ਉਸ
ਫਿਰ ਆ ਫਿਰ ਪਾਈਪ ਨਹੀਂ ਤੇ ਪੈਣੇ ਫਿਰ ਜੇ ਮੂਹਰੇ ਤੇ ਉੱਪਰ ਜੀ ਚੱਕ ਦਿੰਦੇ ਆਪਾਂ, ਫਿਰ ਆ ਪਾਈਪ ਵੀ ਨੀ ਪੈਣੇ ਆ। ਹਾਂ,
31 ਇੰਚ ਆਪਣਾ ਫਿਰ ਤਾਂ ਆਪਣਾ ਫੱਟੀ ਪਰ ਵੀ ਲੋਟ ਆਇਆ ਸਾਡਾ ਡੈਕ ਉਹ।
ਡੈਕ ਇਹਦੇ ਪਰ ਲਾਉਣਾ ਹੀ ਉਹ।
ਮੈਂ ਛੋਟਾ ਲਾਉਂਗਾ ਦੂਏ ਵਾਲਾ 555 ਦਾ ਤਾਰ ਕੇ ਇਹਨੂੰ ਲਾ ਦੇਣਾ, ਉਹ ਬੜਾ ਉਹਨੂੰ ਲਾ ਦੇਣਾ।
ਅੱਛਾ ਅੱਛਾ, ਉਹ ਵਾਲਾ। ਆਹੋ, ਉਹਦਾ ਜੂਰ ਸੇਮ ਹੀ ਆ ਫਿਰ
ਹਾਂ, ਅੱਧੇ ਅੱਧੇ ਇੰਚ ਦਾ ਫਰਕ ਹੈ।
ਫੱਟੀ ਦੀ ਫਿਰ ਪਤਾ ਨਹੀਂ ਦਿੱਕਤ ਦੇਗੀ।
ਵੀ। ਨਾ ਨਾ, ਜਿਹੜਾ
ਨਾ ਇੱਥੇ ਤੱਕ ਤਾਂ ਆਉਂਦੀ ਨਹੀਂ ਪੁੱਤ ਆਪਣੀ।
ਪਿਆ ਜੀ ਆਪਣਾ ਪਿਆ ਮਹਾ, ਉਹ ਜੂ ਲੱਗ ਜੂਗਾ ਉਹਦੇ, ਉਹ ਡੈਕ ਆ ਜੂ ਉਹਦੇ ਚ।
ਹਾਂ, ਦੇਖ ਲਿਆ ਮੈਂ। ਹਾਂ, ਉਹ 30.5 ਹੈ, ਇਹ 31 ਹੈ ਜਿਹੜਾ ਇਹਦੇ ਪਰ ਤਾਰਨਾ।
ਅੱਛਾ ਜੀ, ਇਹ ਤਾਂ ਫਿਰ ਸਹੀ ਆ ਜੂਗਾ ਇਹਦੇ ਪਰ ਤਾਂ।
30.5 ਉਹਦੇ ਚ ਪੈ ਜਾਣਾ
ਹਾਂ, ਇਹਦੇ ਵੀ ਫੱਟੀ ਫੱਟੀ ਪਰ ਜਿਵੇਂ ਮਰਜ਼ੀ ਆ ਜਾਵੇ ਜਿਵੇਂ।
ਭਾਈ, ਇੰਨੀ ਕੁ ਜਗ੍ਹਾ ਤੇ ਆ ਜਾਣਾ ਬਸ ਉਹਨੇ, ਇੰਨਾ ਕਹਿਣਾ ਉਹ।
ਹਾਂ ਬਸ ਠੀਕ ਹੈ, ਇਹਦੇ ਪਰ ਲਾ ਦਿੰਦੇ ਫੱਟੀ ਪਰ।
ਉਹਦੇ ਪਰ ਤਾਰ ਕੇ ਉਹਦੇ ਪਰ ਉਹ ਕੱਸ ਦੇਣਾ, ਉਹ ਇਹਦੇ ਕੋਲ ਲਾ ਲੈਣਾ, ਇਹ ਛੋਟੀ ਜਿਹੀ ਉਹਨੂੰ ਟੇਪ ਵਾਲੀ।
ਹੂੰ
ਹਾਂ, ਉਹ ਉਹ ਬਸ ਉਹ ਲਾ ਉਹ ਤਾਰਿਆ ਉਹਦੇ ਪਰ।
ਕਹਿੰਦੇ ਡੌਲੇ ਫਰਕਦੇ ਆ, ਅੱਖ
ਫਿਰ ਔਖਾ।
ਨਾ ਡੋਲੇ ਕੰਮ ਰਹੇਗਾ ਤੇਰਾ ਡੋਲੇ।
ਲਾ ਲੈ। ਡੌਲੇ ਫਰਕਦੇ ਆ, ਅੱਖ ਲਾ ਲੈ।
ਨਾ ਨਾ, ਠੰਡ ਨੇ ਮਾਰ ਲਿਆ ਹੁਣ।
ਹੋਰ ਫੇਰ ਸੋਨੀ, ਤੇਰਾ ਕੀ ਹਾਲ ਚਾਲ ਹੈ? ਵਾਹ ਜੀ ਵਾਹ, ਵਾਹ ਜੀ ਵਾਹ।
ਹਾਲ
ਗੱਲ ਦੇਖ, ਕਹਿੰਦਾ ਡੌਲੇ ਫਰਕਦੇ ਆ, ਡੌਲੇ ਫਰਕਦੇ ਆ, ਅੱਖ ਲਾ ਲੈ।
ਨਹੀਂ, ਡੋਲੇ ਕਿੱਥੇ ਆਈ ਯਾਰ। ਨਹੀਂ,
ਹੋਰ ਫੇਰ ਸੋਨੀ ਸਿਆ, ਤੇਰਾ ਕੀ ਹਾਲ ਚਾਲ ਹੈ? ਯਾਰ ਸ਼ਹਿਰੋ ਸ਼ਹਿਰੀ ਦੇਖ ਤੂੰ, ਸ਼ਹਿਰੋ ਸ਼ਹਿਰੀ ਤਾਂ ਐ ਮਿੰਟੋ ਮਿੰਟੀ ਆਉਂਦੀ ਆ ਜਿਵੇਂ ਜਿਵੇਂ ਤੈਨੂੰ ਗੱਲਾਂ ਆਉਂਦੀਆਂ।
ਹਾਲ ਚਾਲ ਹਾਂ। ਮੈਨੂੰ ਕਿੱਥੇ ਗੱਲਾਂ ਆਉਣੀਆਂ ਯਾਰ, ਕੰਮ ਕੰਮ ਰਹਿ ਗਿਆ।
ਹਾਂ,
ਮੈਂ ਚੈਨਾਂ ਉਹਦੀਆਂ ਪਈਆਂ, ਇਹਦੀਆਂ ਰਹਿ ਗਈਆਂ ਚੈਨਾਂ।
ਇਹਦੀ ਚੰਨੇ ਰਹਿ ਗਏ ਸੇ ਪਟੇ ਐਲੀਵੇਟਰ ਵਾਲੇ।
ਪਟੇ ਪਾਉਣੇ ਪੈ ਗਏ। ਫੂਸਲੇ ਤੇ ਤਾਂ ਬਹੁਤ ਪਏ ਆ ਪਟੇ ਉਹਦੇ।
ਅੱਛਾ, ਇਹਦੀ ਲੀਵਰ ਅੱਜ ਲਾਉਣਾ?
ਹੁਣ ਸਵੇਰੇ ਲਾਵਾਂਗੇ ਉਹ ਵੀ ਲੀਵਰ, ਦੋਵਾਂ ਦਾ ਲੀਵਰ ਆ ਸਵੇਰੇ।
ਅੱਛਾ, ਸਵੇਰੇ ਲੱਗੂ ਲੀਵਰ ਫਿਰ। ਠੀਕ,
ਠੀਕ ਹੈ। ਕੱਲ ਨੂੰ ਦੋ ਬੰਦੇ ਕਲੱਚ ਨੂੰ ਛੱਡ ਦੇਣੇ।
ਦੋ ਬੰਦੇ ਕਲੱਚ ਪਰ ਛੱਡ ਦੇਣੇ। ਬਸ ਕੰਮ ਜਣੀ ਹੁਣ ਇਹਦਾ ਕਿੰਨਾ ਕੁ ਰਹਿ ਗਿਆ ਮਸ਼ੀਨ ਦਾ?
ਉਹਦਾ ਵੀ ਕੰਮ ਆ। ਮਸ਼ੀਨ ਦਾ ਨਿਬੜ ਗਿਆ ਸਾਰਾ ਕੰਮ, ਓਕੇ ਓਕੇ।
ਇਹਦਾ ਓਕੇ ਕੰਮ।
ਕੱਲ ਨੂੰ ਫਿਟਰ ਵੀ ਕਰ ਦੂੰਗਾ।
ਊਂ ਇਹਦਾ ਤਾਂ ਕੋਈ ਕਲੱਚ ਕਲੁੱਚ ਦਾ, ਗੇਅਰ ਦਾ ਤਾਂ ਕੁਝ ਨਹੀਂ ਕਰਨਾ, ਗੇਅਰ ਤਾਂ ਠੀਕ ਹੈ।
ਗੇਅਰ ਓਕੇ ਆ।
ਇਹਦੀ ਤਾਂ ਕਲੱਚ ਪਲੇਟ ਪਈ ਵੀ ਪਿਛਲੇ ਦਿਨਾਂ 'ਚ ਜਾ ਕੇ ਹੀ ਹੈ,
ਪਈ ਵੀ ਤਾਂ ਆਇਆ ਕਿ ਬਾਸ਼ਲਾ ਪਾਉਣੀ।
ਸੈੱਟ ਕਰਕੇ ਪਾਉਣੀ ਆ ਨਾ ਉਹ, ਜਦ ਤੱਕ ਕਾਹਲੀ ਕਾਹਲੀ ਚ ਪਾਤੀ ਰਾਤ ਨੂੰ ਆਇਓ। ਠੀਕ ਹੈ, ਹੋਰ ਕੋਈ ਇਹਦੀ ਦੁੱਖ ਤਕਲੀਫ ਤਾਂ ਕੋਈ ਨਹੀਂ, ਬਾਕੀ ਤਾਂ ਸੈੱਟ ਹੈ। ਕੋਈ ਡਕਸ਼ਨ ਡੁਕਸ਼ਨ ਕੁਝ ਨਹੀਂ ਇਹਨੂੰ ਛੇੜਨੀ ਆਪਾਂ ਕੋਈ।
ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ, ਠੀਕ ਹੈ,
ਇਹ 'ਚ ਤੇਲ ਪੂਰਾ ਕਰਤਾ ਘਟਤਾ।
ਠੀਕ ਹੈ।
ਇਹ ਜਦੇ ਦੇਖ ਲੈਣਾ।
ਹੂੰ
ਬਾਕੀ ਚੱਲੀ ਜਾਂਦਾ ਨਿੱਕਾ ਮੋਟਾ।
ਨਿੱਕਾ ਮੋਟਾ ਚੱਲੀ ਜਾਂਦਾ। ਉਹ ਦਲਵੀਰ ਸਿੰਘ ਕਹਿੰਦਾ ਮੈਨੂੰ ਪਿੰਡ ਵਿੱਚ ਸਾਰੇ ਡੀਪਾ ਚਾਚਾ ਡੀਪਾ ਚਾਚਾ ਕਹਿੰਦੇ ਆ। ਕਹਿਣਾ ਹੀ ਆ ਜੇ ਤੇਰਾ ਨਾਂ ਹੈ ਚੰਦਰਿਆ, ਜਾਂ ਤੈਨੂੰ ਕਹਿਣਾ ਹੀ ਆ ਜੇ ਤੇਰਾ ਨਾਂ ਹੈ।
ਹੂੰ।
ਹੈ ਠੀਕ ਹੈ ਯਾਰ, ਆਹ ਕੱਪੜਾ ਤੁਸੀਂ ਜਮਾ ਹੀ ਜਾਨ ਜੀ ਕਰਤੀ ਯਾਰ ਇਹਦੀ।
ਓਕੇ। ਉਹ ਜਾਨ ਤਾਂ ਫਿਰ ਆਇਆ ਤਾਰ ਦਾਂਗੇ, ਲੈ ਉਤਰ ਗਿਆ ਜਾਨ ਨੂੰ ਤੇ ਜਾਨ।
ਹਾਂ ਹਾਂ, ਮੈਂ ਕਿਹਾ ਯਾਰ ਨਵਾਂ ਲਾ ਦਿੰਦੇ ਆ, ਪਰ ਯਾਰ ਤੁਸੀਂ ਉਹੀ ਯਾਰ ਸਾਲੀਆਂ ਬੇਇੱਜ਼ਤੀ ਕਰਾਓ ਗੱਲਾਂ ਯਾਰ ਤੁਹਾਡੀਆਂ।
ਨੋ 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 ਨੋ, ਰਹਿਣ ਦੇ। ਉਹ ਜੀਰੀ ਦਾ ਸੀਜ਼ਨ ਚ ਲਾ ਦਾਂਗੇ।
ਕਿਉਂ ਕਣਕ ਦਾ ਠੰਡਾ ਹੁੰਦਾ।
ਕਣਕ ਦਾ ਤਾਂ ਠੀਕ ਆ, ਉੱਧਰ ਨੂੰ ਜਾਂਦੀ ਆ, ਉੱਧਰ ਤੇ ਆਉਂਦੀ ਆ। ਚੱਲ ਬਈ, ਖੜਨ ਦਾ ਟਾਈਮ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕਿਹੜਾ ਨਹੀਂ।
ਕਿ ਪਾਤੇ ਪੱਟੇ ਉਹਦੇ?
ਪਟੇ ਪਾਤੇ।
ਠੀਕ ਹੈ।
ਚੱਲ ਸਵੇਰੇ ਪਸਾਵਾਂਗੇ।
ਹੂੰ ਹੂੰ
ਠੀਕ ਆ।
ਬਸ ਸੈੱਟ ਆ ਕੰਮ, ਸਵੇਰੇ ਲੀਵਰ ਲੱਗ ਜੂ।
ਦੋਵਾਂ ਨੂੰ ਫਿਰ ਕਰਾਂਗੇ, ਸਵੇਰੇ ਲੀਵਰ ਲੱਗਣਾ।
ਕੱਲ ਨੂੰ ਮੈਂ ਉੱਧਰ ਜਾਣਾ ਮੋਗਾ ਸਾਈਡ, ਕੱਲ ਨੂੰ ਡੈਕ ਲਿਆਉਣਾ ਟਰੈਕਟਰ ਦਾ ਚੱਕ ਕੇ।
ਅੱਛਾ, ਭਾਨੇ ਭਗੌੜੇ ਦੇ ਏਰੀਏ 'ਚ?
ਪਾਨੇ ਭਗੌੜਾ ਬਰਨਾਲੇ ਦਾ, ਪਤਾ ਨਹੀਂ ਮੋਗੇ ਦਾ।
ਨਾ, ਮੋਗੇ ਦਾ ਮੈਨੂੰ ਪਤਾ।
ਮੋਗੇ ਦਾ ਮੈਂ ਜਾਣਾ ਕੋਟ ਈਸੇ ਖਾਂ ਕੱਲ ਨੂੰ। ਕੱਲ ਨੂੰ ਡੈਕ ਦਾ ਬਲੌਗ ਬਣਾਉਣਾ ਡੈਕ ਦਾ।
ਕੋਟੀ ਸੇਖਾ। ਅੱਛਾ ਅੱਛਾ, ਚੱਲ ਵਧੀਆ।
ਹਾਂ
ਭਾਨੇ ਭਗੌੜੇ ਨੂੰ ਮਿਲਿਆ ਹੀ।
ਆਹੋ, ਮੈਂ ਕਹਿ ਦੂੰਗਾ ਤੈਨੂੰ ਦਲਵੀਰ ਸਿੰਘ ਯਾਦ ਕਰਦਾ ਤਾ।
ਹੂੰ। ਕਹਿੰਦੀ ਘਰੀ ਭਾਈ ਚਾਚਾ ਯਾਦ ਕਰਦਾ ਤਾ ਜਦੋਂ ਵਿਆਹ ਹੋਇਆ ਆਉਂਦਾ।
ਹਾਂ ਹਾਂ ਬਿਲਕੁਲ, ਆਹੋ ਮੈਨੂੰ ਪਤਾ ਹੈ।
ਆ ਮੈਂ ਕਰਾ ਕੇ।
ਹੂੰ ਹੂੰ ਹੂੰ
ਇਹ ਤੁਹਾਨੂੰ ਮੈਂ ਦਵਾ ਦੇਣਾ ਨਾਲ 4x4।
ਬੰਦਾ ਬਣ ਜਾ ਤੂੰ, ਬੰਦਾ ਬੰਦਾ ਬਣ ਜਾ ਬੰਦਾ।
ਹੈ ਆ ਆ ਕਿੱਧਰ ਚੱਲੇ?
ਉਹ ਇਹ ਤਾਂ ਉਹ ਹੈ, ਉਹ ਜਿੱਥੇ ਆਪਣੀ ਹੁੱਕ ਤਿਆਰ ਹੋਣੀ ਹੈ।
ਹਾਂ।
ਉਹ ਕਹਿੰਦਾ ਵੀ ਮੈਨੂੰ ਪਿੰਨ ਦੱਸ ਦੀ ਕਿਹੜਾ ਪਾਉਣਾ। ਮੈਂ ਅਸੀਂ ਤੈਨੂੰ ਐਕਸਲ ਦਊਂਗੇ, ਐਕਸਲ ਦਾ ਪਿੰਨ ਪਾਉਣਾ ਆਪਾਂ ਨੇ।
ਅੱਛਾ।
ਜਿਹੜਾ ਕਹਿੰਦਾ ਵੀ ਦੂਜਾ
ਤੂੰ ਤੱਕ ਜੀ ਨਾਲ ਦੱਸ ਦਿੰਦਾ ਵੀ ਆ ਇੰਨਾ।
ਪੂਰਾ ਪੂਰਾ। ਨਹੀਂ, ਇਹ ਹੁਣ ਪਹਿਲਾਂ ਟਰਾਲੀ 'ਚ ਵੈਰੀਫਾਈ ਹੋਊਗਾ, ਫਿਰ ਜੇ ਸਹੀ ਹੋਇਆ ਫਿਰ ਇਹਦਾ ਕੁਝ ਨਹੀਂ ਕਰਾਉਣਾ, ਨਹੀਂ ਫਿਰ ਇਹ ਖਰਾਦ ਵਾਲੀ ਮਸ਼ੀਨ ਤੇ ਚੜਾ ਕੇ ਇਹਦਾ ਬਣਾਵਾਂਗੇ ਆਪਾਂ।
ਹਾਂ। ਹਾਂ।
ਪਰ ਐ ਵੀ ਚੀਜ਼ ਬਹੁਤ ਜੁੰਮਸ ਹੈ।
ਠੀਕ ਆ। ਇੱਧਰ ਉਹ ਲਵਾ ਦੇਣਾ ਨਟ ਜਿਹਾ ਵੈਲਡਿੰਗ।
ਇਹ ਆਪਣਾ ਹੁਣ ਖਰਾਬ ਹੈ ਨਾ, ਇਹ ਚੈੱਕ ਕਰ ਲੈ ਫਿਰ ਕਿਤੇ ਕਹੇ ਕੱਲ ਵੀ ਮੈਂ ਪਾਉਣਾ ਤਾਂ ਕੰਬਾਈਨ 'ਚ ਕਿਸੇ ਪਾਸੇ।
ਤੂੰ ਕਿੱਥੇ ਲੈ ਆਇਆ? ਖਰਾਬ ਹੀ ਆ।
ਹਾਂ, ਇਹ ਤਾਂ ਖਰਾਬ ਹੈ ਹੁਣ, ਕਸਰ ਕੋਈ ਨਹੀਂ।
ਹਾਂ, ਉਹ ਕਿਆ ਕਹਿੰਦੇ ਹੁੰਦੇ ਆ, ਇਹ ਉਰੇ ਉਹ ਲੱਗ ਜੂਗਾ ਵਿੱਚ ਨੂੰ ਪੈਣੇ ਤੇ।
ਹਾਂ ਆ ਜਾ ਆ ਜਾ, ਹੁਣ ਤਾਂ ਤੂੰ ਮੈਨੂੰ ਪਤਾ ਤੇਰਾ ਜੀ ਲੱਗਦਾ ਨਹੀਂ। ਇਹਦੀ ਕਿਵੇਂ ਯਾਰ ਤੂੰ ਯਾਰ ਕੱਲਾ ਕੱਲਾ ਜਿਹਾ ਫਿਰੀ ਜਾਂਦਾ ਯਾਰ, ਤੂੰ ਚੱਕਰ ਕੀ ਆ?
ਯਾਰ ਤੈਨੂੰ ਮੈਂ ਦੱਸਾਂ, ਇੱਧਰ ਕੰਮ ਨਹੀਂ ਕਰਨਾ।
ਹਾਂ ਲੈ ਉਹੀ ਕਦੇ ਉੱਧਰ ਗੇੜਾ, ਕਦੇ ਉੱਧਰ ਗੇੜਾ, ਕਦੇ ਉੱਧਰ ਗੇੜਾ, ਉੱਧਰ ਗੇੜਾ, ਕਦੇ ਸਾਰੇ ਪੱਟੇ ਮੈਂ ਪਵਾ ਕੇ ਆਇਆ।
ਹਾਂ ਹਾਂ। ਮੈਂ ਤਾਂ ਪਟਾ ਇੱਕ ਪਾਇਆ, ਬਾਕੀ ਹੋ ਕਰਤੇ ਆ।
ਸਾਰੀ ਰਿਪੇਅਰ ਕਰਾਈ ਐ ਐਤਕੀ ਮੈਂ ਸਾਰੀ, ਤੂੰ ਕਹਿ ਨਹੀਂ ਸਕਦਾ ਹੈ।
ਪਰ ਕੋਈ
ਉਹ ਦੂਆ
ਹਾਂ, ਮੂਹਰੇ ਦੇਖੀ।
ਬਾਲ ਕੇ ਦਿਖਾ ਦਿੰਦਾ।
ਜੇ ਨੰਬਰ ਪਲੇਟ ਦੂਏ ਤਰ੍ਹਾਂ ਦੀ ਹੁੰਦੀ, ਉਹ ਜਿਹੜੇ ਹੁੰਦੇ ਨੀ ਹੰਝੂ ਜਿਹੇ ਗਿਰਦੇ।
ਹਾਂ, ਆਹ ਟਰੈਕਟਰ ਕਿੱਥੇ ਗਿਆ ਤੂੰ ਆਪਣਾ?
ਕਿਹੜਾ?
ਆ ਇਹਦੇ ਤਾਂ ਦਿਲ ਦਾ ਬਹੁਤ ਖੁੱਲਾ।
ਲੈ।
ਇਹਦੇ ਨਾਲ ਮੋਟੀ ਪਵਾ।
ਇਹ ਤੋਂ ਵੀ ਮੋਟਾ ਪਿੰਨ ਆ। ਨਹੀਂ ਹੈ।
ਲੇਜ਼ਰ ਦਾ।
ਲੇਜ਼ਰ ਵਾਲਾ ਪਿੰਨ ਤਾਂ ਪਤਲਾ।
ਉਹ ਲੱਗਾ ਹੁੱਕ।
ਹਾਂ, ਲੇਜ਼ਰ ਦਾ ਤਾਂ, ਲੇਜ਼ਰ ਦੀ ਹੁੱਕ ਤਾਂ ਪਤਲੀ ਹੈ।
ਆਉਣਾ ਨਹੀਂ।
ਇਹ ਤਾਂ ਲੇਜ਼ਰ ਵਾਲੀ ਚ ਆ ਸਕਦਾ ਮੈਨੂੰ ਲੱਗਦਾ।
ਨਹੀਂ ਆਉਂਦਾ।
ਆਉਂਦਾ ਨਹੀਂ।
ਲੇਜ਼ਰ ਕਿੱਥੇ ਆ ਜਾਊਗਾ?
ਨਹੀਂ, ਇਹਦੀ ਹੁੱਕ ਹੋਰ ਬਣਵਾਈਏ ਲੇਜ਼ਰ ਦੀ?
ਲੇਜ਼ਰ ਦੀ ਅਲੱਗ ਬਣਾਈ ਆ। ਲੇਜ਼ਰ ਦੀ ਅਲੱਗ ਬਣਾਈ ਆ, ਆਹ ਟਰਾਲੀ ਵਾਸਤੇ ਅਲੱਗ ਬਣਵਾਈ।
ਨਹੀਂ, ਜੇ ਇਹਦੇ ਵਿੱਚ ਪੈਂਦਾ ਹੋ ਜਾਵੇ, ਮਤਲਬ ਉਹ ਹੁੱਕ ਦਾ ਮੋਟਾ ਸਾਈਜ਼ ਗਲੇ ਜੀ ਦਾ ਤਿਆਰ ਹੋ ਜਾਊਗਾ।
ਹਾਂ, ਪਰ ਇੰਨੀ ਕੁ ਤਾਂ ਢਿੱਲ ਚਾਹੀਦੀ ਹੈ ਯਾਰ ਚਾਚਾ, ਅਸਲ ਨੂੰ ਵੱਟ ਵੁੱਟ ਪਰ ਵੀ ਚੜ੍ਹਨਾ, ਫਿਰ ਤਾਂ ਪਿੰਨ ਤੋੜ ਦੂ ਜਮਾ ਹੀ। ਜਿਹੜਾ 655 ਚ ਪਿੰਨ ਪਾਇਆ ਵਾ।
ਦੇਖੀ ਹੋਵੇ ਜੇ।
ਉਹ ਜੇ ਦੇਖੀ।
ਇਹ ਤਾਂ ਫਿਰ ਬਹੁਤ ਫਰਕ ਹੈ। ਆਹ ਦੇਖੀ ਐਕਸਲ ਪਾ ਕੇ ਹੁੱਕ 'ਚ। ਨਹੀਂ, ਇਹ ਪੈਂਦਾ ਨਹੀਂ ਨਾ। ਬਸ ਫਿਰ ਇਹਦੇ ਨਾਲ ਤੇ ਥੋੜਾ ਜਿਹਾ ਬੋਲ ਖੁੱਲਾ ਹੋਊਗਾ ਆਪਣੇ ਲਈ ਹੁੱਕ ਦਾ।
ਫਿਰ ਪਿੰਨਾਂ ਇਹਨਾਂ ਦੀ ਲਹਿਦੀ ਲਹਿਦੀ ਆਉਣਗੀਆਂ।
ਹਾਂ, ਪਿੰਨਾਂ ਲੈ, ਜਿਹੜੀ ਪਿੰਨ ਜਿਹੜੇ ਚ ਬਸ ਉਹਦੀ ਉਹ ਪਿੰਨ ਆਊਗੀ। ਠੀਕ ਆ ਫਿਰ। ਬਸ ਉਹ ਫਿਰ ਆਹ ਐਕਸਲ ਦੇ ਉੱਪਰ, ਐਕਸਲ ਨੂੰ ਇਹ ਦਿੰਦੇ ਆਪਾਂ, ਐਕਸਲ ਦੇ ਉੱਪਰ ਐਂ ਦਾ ਕੁੰਡਾ ਲੱਗ ਜਾਣਾ, ਜਿਹੜੇ ਆ ਇਹਦੇ ਦੰਦੇ ਜੇ ਉਹ ਕਰ ਦਿੰਦੇ ਉਹਨੇ, ਬਸ ਐਂ।
ਉਹ ਟੋਪੀ ਜੀ ਲਾ ਕੇ।
ਮੰਨ ਲਾ ਉਰੇ ਦੇਖ, ਇੱਥੇ ਤੇ ਆਹ ਚੀਜ਼ ਜੇ ਇੰਨਾ ਵੱਢ ਵੀ ਦਊਗਾ ਉੱਪਰ ਤੇ ਉਹ, ਮੰਨ ਲਾ ਇੱਥੇ ਤੇ ਪਿੰਨ ਜੇ ਤਿਆਰ ਹੁੰਦਾ, ਆਹ ਤਾਂ ਚੀਰੀਆਂ ਸਿੱਧੇ ਥੱਲੇ ਨਿਕਲ ਜੇ ਕਰਨੀ ਹੈ, ਹੈਨਾ? ਆਹ ਪਲੇਨ ਗੱਭਾ ਆ ਜਾਣਾ ਪਾਸਾ ਉਰੇ, ਇੱਥੇ ਤੇ ਇੰਨਾ ਵੱਢਿਆ ਜਾਣਾ ਇਹਨੇ।
ਹਾਂ।
ਠੀਕ ਹੈ ਨਾ?
ਮੈਂ ਕਹਿੰਦਾ ਇਹ ਝੀਰੇ ਜੀ ਨਾਲ ਚਕਾ ਲਵੇ।
ਆਹ ਚੀਰੀਆਂ ਜਿੰਨਾ ਚਕਾ ਦੇਣਾ ਆਪਾਂ।
ਜਿਹੜੀ ਸਾਈਡ ਜ਼ਿਆਦਾ ਘਸੀ ਵੀ ਆ, ਉਹ ਚਕਾ ਦੀ।
ਹਾਂ, ਆਹ ਸਾਈਡ ਘਸੀ ਵੀ ਹੈ। ਆਹ ਦੇਖ। ਇੱਥੇ ਤੇ ਆਹ ਬਸ ਆਹ ਚਕਾ ਦਾਂਗੇ ਥੱਲੇ, ਇੰਨਾ ਕੁ ਥੱਲੇ ਰਹਿ ਜਾਊਗਾ, ਇੰਨੀ ਉਹ ਚੌੜੀ ਹੁੱਕ ਆ।
ਖਰਾਦ ਤੇ ਤਾਂ ਲਵਾਉਣ ਦੀ ਲੋੜ ਹੀ ਨਹੀਂ। ਚੀਰੀਆਂ ਜੇ ਥੱਲੇ ਰਹਿ ਵੀ ਗਈਆਂ।
ਇਹਦੇ ਉੱਪਰ ਇਹ ਤਾਂ ਸਰੀਆ ਮੋੜ ਕੇ ਲਾ ਦੇਣਾ, ਇਹਨਾਂ ਨੇ ਪਿੰਨ ਬਣ ਗਏ, ਗੱਲ।
ਵਧੀਆ ਜਿਹਾ ਬਣਵਾ ਲਈ।
ਹਨਾ?
ਸਰੀਆ ਜ਼ਰੂਰ ਲਵਾਉਣਾ।
ਆਹੋ, ਸਰੀਆ ਨਹੀਂ ਲਵਾਵਾਂਗੇ, ਜੇ ਆਹ ਵੱਢ ਕੇ ਆਹੀ ਘੁਮਾ ਕੇ ਲਾ ਦੂਗਾ, ਨਾਲੇ ਥੋੜੇ ਦਾ ਕੰਮ ਦਊਗਾ ਪੂਰਾ।
ਹੋਰ ਨਾ ਕੁਛ।
ਹੈ?
ਘਣ ਲਵਾ ਦੀ।
ਨਹੀਂ, ਜਿਹੜਾ ਆ ਇੱਥੇ ਤੇ ਮੰਨ ਲਾ ਵੱਢਿਆ ਗਿਆ, ਇਹਦੇ ਉੱਪਰ ਆਹੀ ਵੈਲਡ ਨਹੀਂ ਹੋ ਜਾਊਗਾ ਫਿਰ।
ਐਸ ਲੋਟ।
ਹਾਂ।
ਟੌਰ ਜੀ ਵਾਲਾ ਬਣਾਈ ਯਾਰ।
ਕਿ ਨਹੀਂ? ਟੌਰ ਜੀ ਵਾਲਾ ਬਣਾਵਾਂਗੇ। ਚੱਲ ਚਲਾ ਇਹਨੂੰ ਦੁਬਾਰਾ ਤੇ, ਹੁਣ ਦੇਖੀ ਕਿਵੇਂ ਬਣਦਾ।
ਇਹਦੀ ਤਾਂ ਫਲੈਸ਼ ਬੰਦ ਕਰ।
ਚਲਾਈ ਹੁਣ, ਚਲਾ ਲਾ ਮਾੜਾ ਜਿਹਾ, ਦੇਖੀ ਬਾਲ ਕੇ। ਵਾਹ ਜੀ ਵਾਹ, ਪੂਰਾ ਘੈਂਟ ਗੱਲਬਾਤ ਬਣਦੀ ਪੂਰੀ।
ਬੈਟਰੀ ਰੱਖ ਦੇ ਇੱਕ ਨਾਲ ਇਹਦੇ।
ਹੈ ਨਹੀਂ, ਫਿਰ ਆ ਜਿਹੜੀ ਆ ਇਹਨਾਂ ਨਾਲ ਦੇਖੀ, ਬੜਾ ਘੈਂਟ ਲੱਗਿਆ ਕਰਨਾ ਇਹ, ਹੈਨਾ? ਠੀਕ ਹੈ, ਜੱਚ ਗਿਆ ਕੰਮ ਪੂਰਾ।